ਸਾਰੇ ਵੀਰ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ, ਨਮਸਕਾਰ। ਦੋਸਤੋ, ਅੱਜ ਆਪਾਂ ਵੀਡੀਓ ਬਣਾਉਣ ਆਏ ਆ ਜੀ rampura ਮੰਡੀ ਵਿਖੇ। ਆਪਾਂ ਇਹਨਾਂ ਵੀਰਾਂ ਤੋਂ ਜਾਣਦੇ ਆਂ ਕਿ ਕਿੰਨੇ ਪਸ਼ੂ ਲੈ ਕੇ ਆਏ ਆ ਤੇ ਕੀ ਉਹ ਪਸ਼ੂਆਂ ਦੇ ਅੱਜ ਕੱਲ੍ਹ ਰੇਟ ਚੱਲ ਰਹੇ ਆ। ਇਹਨਾਂ ਦੀ ਆਪਾਂ ਪੂਰੀ ਡਿਟੇਲ ਲਵਾਂਗੇ ਜੀ। ਵੀਰ ਜੀ, ਆਪਣਾ ਨਾਮ ਤੇ ਆਪਣਾ ਪਤਾ ਦੱਸੋ ਜੀ।
हमारा नाम शाहरुख, एड्रेस झांसी। झांसी माल बेचते हैं, 6 तारीख सीपरी बाजार, 6 तारीख के बाजार में।
झांसी बेचते।
ਠੀਕ ਹੈ, ਤੇ ਕਿੰਨੇ ਪਸ਼ੂ ਲੈ ਕੇ ਆਏ ਹੋ?
भाई पशु लिए 7।
ਠੀਕ ਹੈ, ਇੱਕ ਇੱਕ ਕਰਕੇ ਆਪਾਂ ਇਧਰੋਂ ਦੋਸਤੋ, ਪਹਿਲਾਂ ਆਪਾਂ ਇਹ niliravi ਮੱਝ ਤੋਂ ਸ਼ੁਰੂ ਕਰਦੇ ਹਾਂ ਜੀ।
नीली रावी भी है।
ਇਹ ਕਿੰਨਵਾਂ ਸੂਆ?
ये दूजा सुआ है।
ਠੀਕ ਆ, ਤੇ ਪਿਛਲੇ ਸੂਏ ਦਾ ਕੀ ਰਿਕਾਰਡ ਆ ਦੁੱਧ ਦਾ, ਕਿੰਨਾ ਦੁੱਧ?
पिछले सुए का रिकॉर्ड बंदे बताते थे 15 किलो बताते थे।
ਠੀਕ ਆ, ਆਪਾਂ ਖਰੀਦੀ ਆ, ਵਪਾਰ ਦਾ ਕੰਮ ਕਰਦੇ ਆ।
हाँ जी, अब व्यापार का काम।
ਠੀਕ ਆ, ਕਿਤਨੇ ਦਿਨ ਹੋਏ ਇਸ ਨੂੰ ਸੂਈ ਨੂੰ?
ये सुई बारह दिन हो गए,
12 ਦਿਨ।
12 दिन बाद।
12 दिन सुई हो गए, 12-13 किलो दूध तैयार है।
ਠੀਕ ਹੈ, ਤੇ ਬੱਚਾ ਕੀ ਹੈ ਇਹਦੇ ਮਗਰ?
बच्चा कट्टा।
ਕੱਟਾ।
हाँ,
ਠੀਕ ਹੈ, ਤੇ ਇਧਰ ਅਗਲੀ ਦੇਖੋ ਕਿਸਾਨ ਵੀਰੋ, ਇਹ ਦਿਖਾ ਦਿਓ ਜੀ। ਇਹ ਮੁੱਲ ਆਪਾਂ ਇਹਨਾਂ ਦੇ ਸਾਰੇ ਫੋਨ ਤੇ ਕਰਾਂਗੇ।
मोल फोन पे करेंगे।
ਠੀਕ ਹੈ, ਇਹ ਕਿੰਨਵਾਂ ਸੂਆ?
ये तीजा सुआ है,
ਠੀਕ ਆ, ਤੇ ਇਹਦਾ ਕਿੰਨਾ ਦੁੱਧ ਦਾ ਰਿਕਾਰਡ, ਕਿੰਨਾ ਦੁੱਧ ਤਿਆਰ ਆ ਹੁਣ,
इसका दूध 13-14 किलो तैयार है।
ਕਿੰਨੇ ਦਿਨਾਂ ਦੀ ਸੂਈ ਹੈ?
ये 5 दिन की सुई है।
ਠੀਕ ਹੈ, ਤੇ ਇਹਦੇ ਮਗਰ ਬੱਚਾ?
बच्चा कट्टी है।
ਠੀਕ ਹੈ।
कट्टी।
ਦੋਸਤੋ, ਇਹ ਵੀ ਇੱਕ ਵਧੀਆ ਢਾਂਚੇ ਦੀ ਮੱਝ ਆ,
एक जेली है भाई,
ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਕੱਦ ਕਾਠ ਦੀ, ਚੰਗਾ ਦੁੱਧ ਪਾ ਦੂਗੀ ਦੋਸਤੋ ਇਹ ਵੀ। ਅਗਲੀ ਦਿਖਾਓ ਜੀ।
भाई जेली है भाई।
ਹਾਂ, ਠੀਕ ਹੈ।
ये परसों की सुई है। हाँ, तीजा सुआ है,
ਤੇ ਬੱਚਾ ਕਿੰਨਾ ਦੁੱਧ ਤਿਆਰ ਹੈ ਇਹਦੇ ਥੱਲੇ?
बच्चा कट्टा है। ਇਹਦਾ ਥੱਲੇ ਕਿੰਨਾ ਦੁੱਧ ਹੈ? 12 ਕਿਲੋ ਦੁੱਧ ਤਿਆਰ ਹੈ।
12 ਕਿਲੋ ਤਿਆਰ ਆ, ਬੌਲੀ ਹੈ ਹਜੇ।
ਠੀਕ ਹੈ, ਠੀਕ ਹੈ। ਅਗਲੀ ਵੀ ਦਿਖਾ ਦਿਓ ਜੀ।
ਇਹ ਗੱਭਣ ਹੈ ਜੀ।
ਇਹ ਗੱਭਣ ਹੈਗੀ।
ਹਾਂਜੀ,
ਠੀਕ ਹੈ ਜੀ। ਇਹ ਕਿੰਨਵੇਂ ਸੂਏ ਹੈ ਜੀ?
ਇਹ ਦੂਜਾ ਸੂਆ ਜੀ।
4 ਕਿਲੋ ਹੀ ਹੈਰਾਨ ਮਰਦੇ ਆ।
ਇਹਦੀ 16 ਕਿਲੋ, 16 ਕਿਲੋ ਦੁੱਧ ਦੀ ਗਾਰੰਟੀ ਹੈ ਜੀ ਇਹਦੀ।
16 ਕਿਲੋ ਦੁੱਧ।
ਹਾਂਜੀ,
ਇੱਕ ਲਿਆ ਨੂੰ ਬੱਚੇ ਨਹੀਂ ਹੈ, ਨਹੀਂ ਹੈ।
ਦੋਸਤੋ, ਤਸੱਲੀ ਤੁਸੀਂ ਆਪ ਕਰਨੀ ਹੈ ਜੀ, ਸਾਡਾ ਕੰਮ ਆ ਵੀਡੀਓ ਵਿੱਚ ਪਸ਼ੂਆਂ ਨੂੰ ਦਿਖਾਉਣਾ।
ये ਗੱਭਣ है भाई साहब
ਗੱਭਣ
ਇਹ ਅਗਲੀ ਵੀ ਗੱਭਣ ਹੈਗੀ,
ਨਾ, ਜੇ ਸੂਈ ਹੈ।
ਇਹ ਸੂਈ ਵੀ ਹੈ ਜੀ।
ਇਹ ਸੂਈ ਵੀ ਹੈ। ਇਹਦੀ ਕੀ ਡਿਟੇਲ ਹੈ ਜੀ?
ये 15 किलो दूध देगी।
ਠੀਕ ਹੈ, ਤੇ ਸੂਆ ਕਿੰਨਵਾਂ ਇਹ?
ये दूजा सुआ है,
ਦੂਜਾ ਸੂਆ,
ਠੀਕ ਹੈ, ਬੱਚਾ?
बच्चा कट्टी है।
ਕੱਟੀ ਇਹਦੇ ਮਗਰ,
ਠੀਕ ਹੈ, ਕਿੰਨੇ ਦਿਨਾਂ ਦੀ ਸੂਈ ਵੀ ਹੈ?
ये 5 दिन की सुई
5-6 ਦਿਨਾਂ ਦੀ ਸੂਈ ਵੀ ਹੈ।
ਹੁਣ ਕਿੰਨਾ ਦੁੱਧ ਤਿਆਰ ਹੈ?
है, 11 किलो।
11 ਕਿਲੋ ਦੁੱਧ। ਠੀਕ ਹੈ। ਹਾਂਜੀ।
ਇਹਦੀ ਵੀ ਡਿਟੇਲ ਦੱਸੋ ਜੀ।
ये दूध देगी 14 लीटर।
ਠੀਕ ਹੈ।
हाँ जी।
ਇਹਦਾ ਸੂਆ ਕਿੰਨਵਾਂ ਜੀ ਤੇ ਬੱਚਾ ਕੀ ਆ ਪਿੱਛੇ?
दूजा सूआ है।
ਦੂਜਾ ਸੂਆ।
हाँ, कट्टी थल्ले।
ਕੱਟੀ ਹੈ।
हाँ जी।
ਦੋਸਤੋ, ਜ਼ਿਆਦਾਤਰ ਮੱਝਾਂ ਦੇ ਥੱਲੇ ਵੀਰਾਂ ਕੋਲ ਕੱਟੀਆਂ ਹੀ ਹਨ। ਬਹੁਤ ਹੀ ਵਧੀਆ ਕੁਆਲਿਟੀ ਦੀਆਂ ਮੱਝਾਂ ਵੀਰ ਲੈ ਕੇ ਆਇਆ ਜੀ।
ये भाई साहब दिलाते हैं हमें।
ਠੀਕ ਹੈ ਜੀ। ਆਪਣਾ ਕੀ ਨਾਮ ਹੈ ਜੀ?
ਰੇਸ਼ਮ ਖਾਨ ਹੈ ਜੀ।
ਠੀਕ ਹੈ। ਆਪਣਾ ਐਡਰੈਸ?
ਰਾਮਪੁਰਾ ਫੂਲ ਹੈ ਜੀ।
ਠੀਕ ਹੈ, ਰਾਮਪੁਰਾ ਫੂਲ। ਤੁਸੀਂ ਇੱਥੋਂ ਦੀ ਰਹਿਣ ਵਾਲੇ ਹੋ ਲੋਕਲ?
ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਵੀ ਵੀਰ ਆਪਣੇ ਕੋਲੇ ਕੋਈ ਪਸ਼ੂ?
बस जी।
ਠੀਕ ਹੈ ਜੀ। ਮੋਬਾਈਲ ਨੰਬਰ ਦੱਸ ਦਿਓ ਜੀ।
999788755 2।
ਇੱਕ ਵਾਰੀ ਹੋਰ ਬੋਲ ਦਿਓ।
999788755 2। नाम मेरा शाहरुख, झांसी माल बेचते हैं।
ਠੀਕ ਠੀਕ ਹੈ ਜੀ। ਤੁਸੀਂ ਹਰ ਮੰਡੀ ਤੇ ਹੀ ਇੱਥੇ ਮੱਝਾਂ ਲੈ ਕੇ
हर मंडी रामपुरा करते हैं,
ਕਈ ਮਹੀਨਾ ਰਾਮਪੁਰਾ ਕਰਦੇ।
ਆਉਂਦੇ ਹੋ?
रामपुरा रामपुरा ही करते हैं।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣਾ ਵੀ ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਫੋਨ ਨੰਬਰ ਹੈ 99153572047।
ਠੀਕ ਹੈ ਜੀ। ਤੇ ਐਡਰੈਸ ਤੁਹਾਡਾ ਰਾਮਪੁਰਾ ਫੂਲ।
ਰਾਮਪੁਰਾ ਫੂਲ ਹੈ।
ਠੀਕ ਹੈ ਜੀ, ਧੰਨਵਾਦ।
ਦੋਸਤੋ, ਰਾਮਪੁਰਾ ਮੰਡੀ ਹਰ ਮਹੀਨੇ ਦੀ 1 ਤਰੀਕ ਨੂੰ ਲੱਗਦੀ ਹੈ ਜੀ ਅਤੇ ਇੱਥੇ ਬਹੁਤ ਹੀ ਜ਼ਿਆਦਾ ਗਿਣਤੀ ਵਿੱਚ ਮੱਝਾਂ ਆਉਂਦੀਆਂ ਹਨ। ਗਾਵਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਹੈ ਅਤੇ ਮੱਝਾਂ ਦੀ ਗਿਣਤੀ ਗਾਵਾਂ ਦੇ ਮੁਕਾਬਲੇ ਜ਼ਿਆਦਾ ਹੁੰਦੀ ਹੈ ਜੀ। ਇਸ ਮੰਡੀ ਵਿੱਚ ਪੰਜਾਬ ਤੋਂ ਇਲਾਵਾ ਹਰਿਆਣਾ, ਯੂਪੀ, ਰਾਜਸਥਾਨ ਅਤੇ ਹੋਰ ਕਈ ਸਟੇਟਾਂ ਦੇ ਪਸ਼ੂ ਪਹੁੰਚਦੇ ਹਨ। ਦੂਰੋਂ ਦੂਰੋਂ ਵਪਾਰੀ ਵਰਗ ਆਪਣੇ ਪਸ਼ੂਆਂ ਨਾਲ ਇੱਥੇ ਆਉਂਦੇ ਹਨ। ਰੇਟ ਦੋਸਤੋ, ਅਸੀਂ ਜਦੋਂ ਸਾਰਾ ਰਾਊਂਡ ਮਾਰਿਆ ਤਾਂ ਸਾਨੂੰ ਪਤਾ ਲੱਗਾ ਕਿ ਰੇਟ ਤੇਜ਼ ਚੱਲ ਰਹੇ ਹਨ। ਇਹ ਜੋ ਸੀਜ਼ਨ ਚੱਲ ਰਿਹਾ ਹੈ, ਅੱਜ ਕੱਲ੍ਹ ਨੋਰਮਲੀ ਰੇਟ ਥੋੜ੍ਹੇ ਤੇਜ਼ ਹੋ ਜਾਂਦੇ ਹਨ, ਪਰ ਪਸ਼ੂਆਂ ਦੀ ਕੁਆਲਿਟੀ ਵਿੱਚ ਕੋਈ ਵੀ ਕਮੀ ਨਹੀਂ ਸੀ। ਰਾਮਪੁਰਾ ਮੰਡੀ ਵਿੱਚ ਪਹਿਲਾਂ ਵੀ ਜਦੋਂ ਆਈਦਾ ਹੈ ਤਾਂ ਬਾਕੀ ਮੰਡੀਆਂ ਦੇ ਮੁਕਾਬਲੇ ਬਹੁਤ ਹੀ ਵਧੀਆ ਕੁਆਲਿਟੀ ਦੇ ਦੁਧਾਰੂ ਪਸ਼ੂ ਇੱਥੇ ਵੇਖਣ ਨੂੰ ਮਿਲਦੇ ਹਨ। ਵੀਡੀਓ ਨੂੰ ਬਿਨਾਂ ਸਕਿੱਪ ਕਰੇ ਦੇਖਿਓ। ਅਸੀਂ ਸਾਰੀ ਮੰਡੀ ਦਾ ਰਾਊਂਡ ਲਗਾ ਕੇ ਚੰਗੇ ਚੰਗੇ ਪਸ਼ੂਆਂ ਦੇ ਸ਼ਾਟ ਲੈ ਕੇ ਤੁਹਾਨੂੰ ਵਧੀਆ ਤੋਂ ਵਧੀਆ ਪਸ਼ੂ ਧਨ ਦਿਖਾਉਣ ਦੀ ਕੋਸ਼ਿਸ਼ ਕੀਤੀ। ਦੋਸਤੋ, ਸਾਡਾ ਵੀਡੀਓ ਬਣਾਉਣ ਦਾ ਮੰਤਵ ਕੋਈ ਬਿਜ਼ਨਸ ਨਹੀਂ, ਇਹ ਸਾਡਾ ਸ਼ੌਂਕ ਹੈ ਜੀ। ਅਸੀਂ ਸ਼ੌਂਕੀਆ ਤੌਰ 'ਤੇ ਹੀ ਵੀਡੀਓ ਬਣਾਉਂਦੇ ਹਾਂ। ਸੋ ਤੁਸੀਂ ਸਕਰੀਨ ਉੱਤੇ ਦੇਖ ਹੀ ਸਕਦੇ ਹੋ ਕਿ ਇੱਕ ਤੋਂ ਇੱਕ ਵਧੀਆ ਮੱਝ ਰਾਮਪੁਰਾ ਮੰਡੀ ਵਿੱਚ ਮਿਤੀ 1 ਫਰਵਰੀ 2024 ਨੂੰ ਪਹੁੰਚੀ ਹੈ ਜੀ।
ਅਸੀਂ ਸਾਰੀ ਮੰਡੀ ਦਾ ਓਵਰਵਿਊ ਇਸ ਵੀਡੀਓ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਮੰਡੀ ਦੀਆਂ ਗਿਣਵੀਆਂ ਚੁਣਵੀਆਂ ਮੱਝਾਂ ਸਨ। ਤੁਸੀਂ ਇਹਨਾਂ ਨੂੰ ਮੰਡੀ ਦੀ ਕਰੀਮ ਕਹਿ ਸਕਦੇ ਹੋ। ਉਹ ਪਸ਼ੂ ਅਸੀਂ ਇਸ ਵੀਡੀਓ ਵਿੱਚ ਦਿਖਾਏ ਹਨ। ਅਸੀਂ ਕਈ ਕਿਸਾਨਾਂ ਨਾਲ, ਕਈ ਵਪਾਰੀਆਂ ਨਾਲ ਪਰਸਨਲੀ ਤੌਰ 'ਤੇ ਵੀ ਗੱਲ ਕੀਤੀ ਹੈ। ਉਹਨਾਂ ਵਿੱਚੋਂ ਕਈ ਸ਼ਾਰਟ ਅਸੀਂ ਇਸ ਵੀਡੀਓ ਵਿੱਚ ਵੀ ਲਗਾਏ ਹਨ। ਤੁਸੀਂ ਉਹ ਸ਼ਾਰਟਸ ਦੇਖ ਸਕਦੇ ਹੋ ਜੀ। ਰੇਟ ਦੋਸਤੋ ਥੋੜ੍ਹੇ ਜ਼ਿਆਦਾ ਹੁੰਦੇ ਹਨ ਵੀਡੀਓ ਵਿੱਚ, ਕਿਉਂਕਿ ਮੰਡੀ ਦਾ ਰੇਟ ਥੋੜ੍ਹਾ ਜ਼ਿਆਦਾ ਹੈ। ਤੁਸੀਂ ਉਹਨਾਂ ਦੇ ਫੋਨ 'ਤੇ ਕੰਟੈਕਟ ਕਰਕੇ ਉਹਨਾਂ ਨਾਲ ਗੱਲ ਕਰ ਸਕਦੇ ਹੋ। ਪਸ਼ੂ ਤੁਸੀਂ ਇਹ ਉਹਨਾਂ ਤੋਂ ਖਰੀਦ ਸਕਦੇ ਹੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਤੁਹਾਡਾ ਨਾਮ?
ਅਜੈਬ ਸਿੰਘ ਜੀ।
ਪਿੰਡ ਜੀ?
ਮਾੜੀ।
ਕਿੰਨੇ ਪਸ਼ੂ ਲੈ ਕੇ ਆਏ ਹੋ ਜੀ?
ਇੱਕ ਹੀ ਲੈ ਕੇ ਆਏ ਜੀ।
ਠੀਕ ਹੈ ਜੀ, ਦਿਖਾਓ ਜੀ। ਮੱਝ ਆ ਜੀ, ਤੋਰੋ ਜੀ ਇਹਨੂੰ।
ਆਪਣੇ ਘਰੇ ਹੋ ਗਏ, ਆਪਾਂ 70 65 ਮੈਂ ਦੇਵਾਂਗੇ, ਆਪਾਂ ਆਪ ਹੀ ਹਿਸਾਬ ਲਾ ਲਓ।
ਚਲੋ ਆ ਜਾ ਵੀ ਦਿਖਾ ਦੇ।
ਜਾਣ ਕੇ ਭਾਅ ਦਾ ਭਾਅ ਪਾਉਣਾ ਬੰਦਾ, ਦੇਖ ਲਓ ਆਹ।
ਕਿੰਨਵਾਂ ਸੂਆ ਜੀ?
ਦੂਜਾ ਜੀ।
ਤੇ ਦੁੱਧ ਦਾ ਰਿਕਾਰਡ ਕੀ ਹੈ ਜੀ ਇਹਦਾ ਪਿਛਲੇ ਸੂਏ ਦਾ?
14-15 ਲੀਟਰ ਦਾ ਰਿਕਾਰਡ ਆ ਜੀ।
ਠੀਕ ਹੈ ਜੀ, ਤੇ ਰੇਟ ਤੁਸੀਂ ਫੋਨ ਤੇ?
ਹਾਂਜੀ, ਰੇਟ ਫੋਨ ਤੇ।
ਫੋਨ ਨੰਬਰ ਦੱਸ ਦਿਓ ਜੀ।
62830 55437।
ਇੱਕ ਵਾਰੀ ਹੋਰ ਬੋਲ ਦਿਓ ਜੀ।
62830 55437।
ਠੀਕ ਹੈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ, ਨਾਮ ਜੀ ਤੇ ਐਡਰੈਸ ਪਿੰਡ ਦਾ ਜੀ।
ਲਾਲੀ ਸਿੰਘ ਨਾਂ ਹੈਗਾ ਜੀ, ਪਿੰਡ ਪੂਹਲਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਗਾਂ ਲੈ ਕੇ ਆਏ ਹੋ ਜੀ?
ਹਾਂਜੀ।
ਕਿੰਨਵਾਂ ਸੂਆ ਜੀ?
ਇਹ ਪਲੂਣ ਆ ਵੀਰੇ, ਅਜੇ ਪਹਿਲਾ ਸੂਆ।
ਠੀਕ ਹੈ, ਕਿੰਨੇ ਦਿਨ ਲੈ ਜੂ ਜੀ?
ਅਜੇ 14-15 ਦਿਨ ਲੈ ਜੂ।
ਠੀਕ ਹੈ। ਕਿੰਨਾ ਦੁੱਧ ਦੇ ਦੂ ਜੀ ਤੁਹਾਡੇ ਹਿਸਾਬ ਨਾਲ?
ਵੀਰੇ 30-35 ਕਿਲੋ ਦੁੱਧ ਦੇ ਦੂਗੀ ਪਲੂਣੀ, ਹਜੇ ਖੀਰੀ ਆ ਮੂੰਹ ਦੀ, 18 ਮਹੀਨਿਆਂ ਦੀ ਆ ਹਜੇ।
ਠੀਕ ਹੈ ਜੀ, ਤੇ ਰੇਟ ਕੀ ਕਰਦੇ ਹੋ ਜੀ ਇਹਦਾ?
ਰੇਟ ਇਹਦਾ 2.10 ਕਰਦੇ ਆ ਜੀ।
ਠੀਕ ਹੈ ਜੀ, ਆਪਣਾ ਫੋਨ ਨੰਬਰ ਬੋਲ ਦਿਓ ਜੀ।
79860 02716।
ਇੱਕ ਵਾਰੀ ਹੋਰ ਬੋਲੋ।
79860 02716।
ਦੋਸਤੋ, rampura ਮੰਡੀ ਵਿੱਚ murrah, niliravi ਹਰ ਤਰ੍ਹਾਂ ਦੀ ਮੱਝ ਮਿਲਦੀ ਹੈ ਜੀ। ਰੇਟ ਵੀ ਦੋਸਤੋ ਵੱਖੋ ਵੱਖ ਇੱਥੇ ਮਿਲ ਜਾਂਦੇ ਹਨ। ਅੱਜ ਦੀ ਮੰਡੀ ਦੀ ਗੱਲ ਕਰੀਏ ਤਾਂ 70,000 ਤੋਂ ਲੈ ਕੇ ਤੇ 5.25 ਲੱਖ ਤੱਕ ਮੱਝ ਅੱਜ ਦੀ rampura ਮੰਡੀ ਵਿੱਚ ਦੋਸਤੋ ਵਿਕੀ ਹੈ ਜੀ। ਉਧਰ ਕਾਟੂ ਮਲ ਵਿੱਚ ਵੀ ਬਹੁਤ ਹੀ ਸੋਹਣੀਆਂ ਸੋਹਣੀਆਂ ਝੋਟੀਆਂ ਵਿਕਣ ਲਈ ਆਉਂਦੀਆਂ ਹਨ। ਜੋ ਵੀਰ ਝੋਟੀਆਂ ਦਾ ਸ਼ੌਂਕ ਰੱਖਦੇ ਹਨ, ਉਹ ਇੱਥੋਂ ਜਾਇਜ਼ ਰੇਟ ਵਿੱਚ ਵਧੀਆ ਜਾਨਵਰ ਖਰੀਦ ਸਕਦੇ ਹਨ ਜੀ। ਹੁਣ ਅਸੀਂ ਤੁਹਾਨੂੰ ਇੱਕ ਬੁੱਲ ਦਿਖਾਉਂਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ ਬਾਈ।
ਬਾਈ ਜੀ, ਆਪਣਾ ਨਾਮ ਦੱਸੋ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜਰਨੈਲ ਸਿੰਘ ਜੀ। ਆਪਣਾ ਫੂਲ ਜੀ, ਆਪਣੇ ਨਾਲ ਹੀ ਹੈ।
ਕਿੰਨੇ ਜਾਨਵਰ ਲੈ ਕੇ ਆਏ ਹੋ ਜੀ?
ਮੈਂ ਇਕੱਲਾ ਹੀ ਲੈ ਕੇ ਆਇਆ ਸੀ ਹਾਂਜੀ।
ਬੁੱਲ ਲੈ ਕੇ ਆਏ ਹੋ ਜੀ। ਕਿੰਨੀ ਉਮਰ ਹੈ ਜੀ ਇਹਦੀ?
ਇਹਦੀ 3.5 ਸਾਲ ਦੀ ਹੈ ਜੀ।
ਠੀਕ ਹੈ। ਇਹਦਾ ਮਦਰ ਮਿਲਕ ਰਿਕਾਰਡ ਕੀ ਹੈ ਜੀ?
ਇਹਦੀ ਮਦਰ ਦੂਜੇ ਸੂਏ ਦਾ 19 ਲੀਟਰ ਸੀ ਜੀ, ਜਦੋਂ ਤਾਂ ਇਹ ਆ ਗਈ।
ਠੀਕ ਹੈ ਜੀ।
ਆਪ ਇਹ 14 70 ਦੱਸਦਾ ਜੀ ਮੱਝ ਆਪਣੇ ਘਰੇ ਹੀ ਹੈ।
ਮੱਝ ਆਪਣੇ ਘਰੇ ਹੀ ਆ। ਠੀਕ ਹੈ, ਤੇ ਕੀ ਮੁੱਲ ਕਰਦੇ ਹੋ ਜੀ ਇਹਦਾ?
ਇਹਦਾ 2 ਲੱਖ ਮੁੱਲ ਕੀਤਾ ਜੀ ਲੈਣ।
ਠੀਕ ਹੈ, ਤੋਰਿਓ। ਆਪਣਾ ਫੋਨ ਨੰਬਰ ਦੱਸ ਦਿਓ ਜੀ
ਆਪਣਾ ਫੋਨ 9464 68529, 9464 68529, ਇੱਕ ਹੋਰ 88475 34872।
ਇੱਕ ਵਾਰੀ ਹੋਰ। ਠੀਕ ਹੈ ਜੀ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਉੱਚੀ ਬੋਲੋ ਜੀ। ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਕੁਲਵਿੰਦਰ ਸਿੰਘ ਜੀ।
ਪਿੰਡ ਜੀ?
ਬੜੂੰਦੀ ਜੀ।
ਕਿੰਨੇ ਪਸ਼ੂ ਲੈ ਕੇ ਆਏ ਹੋ ਜੀ?
ਦੋ ਲੈ ਕੇ ਆਏ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ।
ਲਓ ਜੀ, ਆ ਫੜ ਬੱਚਾ।
ਕਿੰਨਵਾਂ ਸੂਆ ਜੀ?
ਤੀਜਾ ਜੀ।
ਦੁੱਧ ਕਿੰਨਾ ਜੀ?
16 ਕਿਲੋ ਤਿਆਰ ਆ ਮੈਂ 23 ਤਰੀਕ ਦੀ ਸੂਈ ਹੋਈ ਹੈ।
ਠੀਕ ਹੈ, ਠੀਕ ਹੈ ਜੀ। ਦੂਜਾ ਪਸ਼ੂ ਵੀ ਤੋਰ ਦਿਓ।
ਆ ਦੂਜੀ ਵੀ ਤੋਰੀ ਓਏ। ਹੈ ਇਹਨੂੰ ਕਿਆ ਤਰਵਾਉਣਾ।
ਇਹਨਾਂ ਦਾ ਮੁੱਲ ਦੱਸਿਓ ਜੀ।
ਇਹਦਾ ਡੇਢ ਆ ਜੀ ਮੁੱਲ।
ਠੀਕ ਹੈ ਜੀ, ਤੇ ਮੌਕੇ ਤੇ ਮਾਨਤਾਨ ਹੋ ਜੂ?
ਹਾਂਜੀ ਹਾਂਜੀ ਜ਼ਰੂਰ।
ਤੇ ਇਹਦਾ ਜੀ ਕਿੰਨਾ ਜੀ ਇਹਦਾ?
75 ਜੀ।
ਠੀਕ ਹੈ, ਆਪਣਾ ਫੋਨ ਨੰਬਰ ਬੋਲ ਦਿਓ।
62841 74370, 62841 74370।
ਇੱਕ ਵਾਰੀ ਹੋਰ ਬੋਲ ਦਿਓ।
ਇਹ ਸੀ ਜੀ ਆਪਣੀ ਅੱਜ ਦੀ rampura ਮੰਡੀ ਦੀ ਵੀਡੀਓ। ਦੋਸਤੋ, ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਕਮੈਂਟਸ ਵਿੱਚ ਜ਼ਰੂਰ ਦੱਸਣਾ ਜੀ। ਦੋਸਤੋ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਲੱਗਿਆ ਬੈਲ ਵਾਲਾ ਬਟਨ ਵੀ ਜ਼ਰੂਰ ਦਬਾ ਲਓ ਤਾਂ ਕਿ ਇਹੋ ਜਿਹੀਆਂ ਹੋਰ ਵੀ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।